ਇਹ ਆ ਜੀ ਮੱਛੀ ਚੌਂਕ ਜੀ, ਮੱਛੀ ਚੌਂਕ ਫਰੀਦਕੋਟ ਜੀ। ਆ ਦਿਖਾਉਣੇ ਤੁਹਾਨੂੰ, ਆ ਦੇਖੋ, ਇਹ ਮੱਛੀ ਚੌਂਕ ਸੀਗਾ ਜੀ। ਬਾਬਾ ਫਰੀਦ ਜੀ ਦੀ ਨਗਰੀ ਆ ਜੀ ਫਰੀਦਕੋਟ। ਤੇ ਆ ਜਾਂਦੇ ਬਾਬੇ ਫਰੀਦ ਦੇ ਸੜਕ ਬਾਬਾ ਫਰੀਦ ਜੀ ਨੂੰ। ਆਹ ਸੜਕ ਸਿੱਧੇ ਚੜ੍ਹ ਜਾਂਦੀ ਹੈ ਨਹਿਰਾਂ ਨੂੰ, ਫਰੀਦ ਮੱਲਾ ਕੋਟਕਪੂਰੇ ਵਾਲੀ ਸੜਕ ਤੇ ਚੜ੍ਹ ਜਾਂਦੀ ਹੈ। ਇਧਰ ਹੈ ਸਾਡੇ ਤਰਸੇਮ ਸਿੰਘ ਜੀ ਸੇਮਾ ਡਰਾਈਵਰ ਸਾਹਿਬ।
ਇਹ ਤਾਂ ਬੜੇ ਤਕੜੇ ਆ।
ਫਰਨੀਚਰ ਦੀ ਦੁਕਾਨ, ਸ਼ੁੱਧ ਵੈਸ਼ਨੂੰ ਖਾਣਾ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।